ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ ਵੀਰ ਆਏ ਆ ਆਪਣੇ ਕੋਲੇ ਫੇਰ ਜਟਾਣੇ ਵਾਲੇ, ਤੇ ਗੱਲਬਾਤ ਕਰਵਾਉਂਦੇ ਆ ਤੋਂ ਕਿੱਥੋਂ ਆਏ ਨੇ ਤੇ ਕਿਹੜੇ ਇਹਨਾਂ ਨੇ ਸਾਈਕਲ ਲਏ ਆ ਬਾਈ ਉਹਨਾਂ ਨੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਇਹ ਦੇਖਣ ਵਾਲਿਆਂ ਨੂੰ। ਤੇ ਵੀਰੇ ਚਲੋ ਬਹੁਤ ਵੀਡੀਓ 'ਚ ਆ ਗਏ ਹਨਾ, ਕਿਤੇ ਇਹ ਵੀ ਨਾ ਲੱਗੇ ਵੀ ਕਿਤੇ ਕਮਿਸ਼ਨ ਦੇ ਕੰਮ ਚੱਲਦਾ, ਤੇ ਉਹ ਨਹੀਂ ਗੱਲ ਹੈ।
ਹਾਂਜੀ ਹਾਂਜੀ
ਬਾਕੀ ਪਿਆਰ ਆ ਵੀਰੇ ਨਾਲ, ਤੇ ਅਸੀਂ ਨਵਾਂ ਸਾਈਕਲਿੰਗ ਵਾਲਾ ਕੰਮ ਸਟਾਰਟ, ਸ਼ੌਂਕ ਜਾਗਿਆ ਹੋਇਆ ਸਾਨੂੰ।
ਹਾਂਜੀ ਹਾਂਜੀ
ਤੇ ਅਸੀਂ ਆਏ ਆ ਜਟਾਣੇ ਤੋਂ ਵੀਰੇ, ਪਿੰਡ ਜਟਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੇ ਤਹਿਸੀਲ ਸਾਡੀ ਖਮਾਣੋ।
ਹਾਂਜੀ
ਤੇ ਅੱਜ ਵੀਰੇ ਕੋਲੋਂ ਅਸੀਂ ਦੋ ਸਾਈਕਲ ਲਏ ਨੇ Firefox ਦੇ ਮਾਡਲ, ਤੇ ਦੋਨੋਂ ਹੀ ਚਲੋ ਕੀਮਤ ਤਾਂ ਨਹੀਂ ਆਪਾਂ ਗੱਲ ਕਰਦੇ ਵੀ ਆਪਾਂ ਨੂੰ ਕਿੰਨੇ ਚ ਪਏ, ਤੇ ਕੀਮਤ ਪਤਾ ਲੱਗੂ ਗੱਲ ਕਰੇ ਤੇ ਵੀਰੇ ਨਾਲ ਜਦੋਂ ਗੱਲ ਕਰੋਗੇ।
ਹਾਂਜੀ ਵੀਰੇ, ਠੀਕ ਆ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਤੇ ਮੁੱਕ ਦੀ ਗੱਲ ਇਹ ਵੀ ਅਸੀਂ ਅੱਜ ਸੱਤਵਾਂ ਸਾਈਕਲ ਲੈ ਚੱਲੇ।
ਠੀਕ ਆ ਵੀਰੇ। ਪੂਰਾ ਨਹੀਂ ਇੰਨਾ ਕੁ ਵੀਰੇ, ਮੋਟਾ ਮੋਟਾ ਜਿਹਾ ਦੱਸ ਦਿਓ ਵੀ ਜਿਵੇਂ ਆਪਾਂ ਆਨਲਾਈਨ ਚੈੱਕ ਕਰਿਆ ਸੀ ਉਹਦੇ ਨਾਲੋਂ ਵੀ ਕਿੰਨੇ ਕੁ ਹਜ਼ਾਰ ਦਾ ਫਰਕ ਪੈ ਗਿਆ, ਉਹ ਦੱਸ ਦਿਓ ਬਸ।
ਵੀ ਆਨਲਾਈਨ ਨਾਲੋਂ ਵੀਰੇ ਇੱਕ ਸਾਈਕਲ ਮਗਰ ਜੇ ਬਹੁਤਾ ਨਹੀਂ ਤਾਂ ਵੀ ਹੈਗਾ ਪੰਦਰਾਂ ਸੋਲਾਂ ਹਜ਼ਾਰ ਦਾ ਫਰਕ, ਸੋਲਾਂ ਕੁ ਹਜ਼ਾਰ ਦਾ ਮੰਨ ਕੇ ਚੱਲੋ।
ਠੀਕ ਆ ਵੀਰੇ। ਠੀਕ ਆ ਬਾਈ।
ਹਾਂ, ਸੋਲਾਂ ਹਜ਼ਾਰ ਦਾ ਫਰਕ ਹੈ।
ਠੀਕ ਆ ਬਾਈ।
ਹਾਂ,
ਤੇ ਲੋਕਾਂ ਨੇ ਤਾਂ ਬਾਈ ਆਪਾਂ ਹੀ ਕਹਿਣਾ ਆਪਾਂ ਨੂੰ ਵੀ ਇਹ ਕਿੱਥੋਂ ਲਿਆਉਂਦਾ ਨਾ।
ਇਹ ਤਾਂ ਇਹ ਆ ਨਾ।
ਹਾਂਜੀ ਹਾਂ। ਤੇ ਕੋਈ ਗੱਲ ਨਹੀਂ ਕਿ ਬਾਈ ਅਸੀਂ ਤਾਂ ਦੱਬੀ ਜਾਣਾ ਕੰਮ ਹਨਾ, ਤੇ ਸਾਨੂੰ ਬਾਈ ਨੈਗੇਟਿਵੀਆਂ ਦਾ ਕੋਈ ਫਾਇਦਾ ਨਹੀਂ ਹਨਾ।
ਹਾਂ ਯਾਰ, ਗੱਲ ਇਹ ਹੈ ਵੀ ਜੇ ਕੋਈ ਬੰਦਾ ਕਹਿੰਦਾ ਹੋਊਗਾ ਵੀ ਕੋਈ ਸਮਾਨ ਡੁਪਲੀਕੇਟ ਜਾਂ ਹੌਲਾ ਹੋਊ, ਆਹ ਚਲੋ ਸਾਡੇ ਐਸੇ ਨਵੇਂ ਨੇ, ਇਦੋਂ ਪਹਿਲਾਂ ਸਾਡੇ ਕੋਲ ਪੰਜ ਸਾਈਕਲ ਵੀਰੇ ਦੇ ਚੱਲ ਰਹੇ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਅਸੀਂ ਕਸੌਲੀ ਟ੍ਰਿਪ ਵੀ ਕਰਿਆ ਏ, ਬਾਕੀ ਸਾਡਾ ਹਰ ਐਤਵਾਰ ਸੱਤਰ ਅੱਸੀ ਕਿਲੋਮੀਟਰ ਹੁੰਦਾ।
ਹਾਂਜੀ ਹਾਂਜੀ ਹਾਂ।
ਸਾਨੂੰ ਹਾਲੇ ਤੱਕ ਕੋਈ ਟ੍ਰੇਲਰ 'ਚ ਜਾਂ ਕੋਈ ਸ਼ਿਫਟਰ ਵਗੈਰਾ ਗੇਅਰਾਂ 'ਚ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ, ਕੋਈ ਹੱਬਾਂ ਦੀ, ਕੋਈ ਬੈਰਿੰਗਾਂ ਦੀ ਜਾਂ ਕੋਈ ਵੈਸੇ ਬੁਸ਼ਾਂ ਦੀ, ਕਿਸੇ ਵੀ ਚੀਜ਼ ਦੀ ਕੋਈ ਜ਼ੀਰੋ ਪ੍ਰੋਬਲਮ।
ਠੀਕ ਹੈ। ਹਾਂਜੀ ਹਾਂ।
ਇੱਕ ਸਾਈਕਲ ਦੀ ਪ੍ਰੋਬਲਮ ਆਈ ਸੀ, ਉਹਦੀ ਉਹਦਾ ਜਿਵੇਂ ਕਹਿ ਲਾ ਵੀ ਉਹਦਾ ਜਮਾ ਹੀ ਉੱਪਰ ਵਾਲਾ ਕੰਮ ਕਰਤਾ ਵੀ ਉਹ ਸਾਨੂੰ ਸਾਈਕਲ ਹੀ ਨਵਾਂ ਮਿਲ ਗਿਆ।
ਉਹਦੀ ਸਰਵਿਸ ਬਾਰੇ ਦੱਸ ਦਿਓ ਫਿਰ ਕਿਵੇਂ ਰਹੀ। ਠੀਕ ਹੈ। ਠੀਕ ਹੈ ਬਾਈ, ਉਹ ਵੀ ਇੱਕ ਦਿਨ 'ਚ ਹੀ?
ਹਾਂ, ਇੱਕ ਦਿਨ 'ਚ ਜਿੱਦਣ ਖਰਾਬ ਹੋਇਆ ਉਹ ਉਦਣ ਐਤਵਾਰ ਸੀ, ਸੋਮਵਾਰ ਨੂੰ ਸਾਨੂੰ ਜਾਣੀ ਨਵਾਂ ਸਾਈਕਲ ਮਿਲ ਗਿਆ।
ਠੀਕ ਆ ਬਾਈ। ਦੂਜੇ ਦਿਨ ਫੋਨ ਕਰਿਆ ਬਸ। ਹਾਂਜੀ ਹਾਂ, ਬਸ ਠੀਕ। ਹਾਂਜੀ ਹਾਂ, ਠੀਕ ਆ ਬਾਈ। ਤੇ ਬਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ, ਤੁਹਾਡਾ ਪਰਿਵਾਰ ਕਹਿੰਦੇ ਹੁੰਦੇ ਆ ਸਾਈਕਲ ਵਾਲਾ ਵੱਧਦਾ ਜਾਂਦਾ ਹਨਾ।
ਸਾਡੇ ਹਾਂ ਅਸੀਂ ਅੱਜ ਆਹ ਸਾਡਾ ਇੰਜੀਨੀਅਰ ਆ ਮੁੰਡਾ, I T company 'ਚ ਕੰਮ ਕਰਦਾ ਇਹ, ਤੇ ਇਹਦੇ ਸਣੇ ਅੱਜ ਅਸੀਂ ਹੋ ਗਏ ਸੋਲਾਂ ਜਣੇ।
ਤੇ ਠੀਕ ਹੈ ਜੀ। ਹਾਂਜੀ ਹਾਂ। ਠੀਕ ਆ ਵੀਰੇ।
ਸੋਲਾਂ, ਹਾਂ ਸੋਲਾਂ ਅਸੀਂ ਰੈਗੂਲਰ ਹੋ ਗਏ ਜਾਣੇ ਵਾਲੇ।
ਠੀਕ ਆ ਬਾਈ, ਠੀਕ ਆ।
ਬਾਕੀ ਚਲੋ ਵਾਧੇ ਘੱਟਦੇ ਕਿਸੇ ਨੂੰ ਕੰਮ ਪੈ ਗਿਆ ਜਾਂ ਕੋਈ ਢਿੱਲਾ ਮਿੱਠਾ ਹੋ ਗਿਆ, ਦੁਨੀਆਦਾਰੀ ਆ ਨਾ ਚੱਲੀ ਜਾਣੀ ਆ, ਬਟ ਅਸੀਂ ਸੋਲਾਂ ਜਣੇ ਹੋ ਗਏ ਇੱਕ ਪਿੰਡ ਦੇ ਵੀਰੇ।
ਠੀਕ ਆ ਵੀਰੇ। ਹਾਂਜੀ ਹਾਂ, ਠੀਕ ਆ। ਠੀਕ ਆ ਵੀਰੇ।
ਹਾਂਜੀ
ਤੇ ਬਾਈ ਤੁਹਾਡੇ ਆਉਣ ਵਾਲਾ ਵੀ ਟੀਚਾ ਕਿਵੇਂ ਰੱਖਿਆ ਹੋਇਆ ਵੀ ਆਪਾਂ ਸਾਈਕਲਿੰਗ ਵਿਰੁੱਧ ਕਿਵੇਂ ਕਰੀ ਆ ਵਾ ਸਿਸਟਮ ਹਿਸਾਬ ਕਿਤਾਬ?
ਵੀਰੇ, ਵੀ ਸਾਈਕਲਿੰਗ ਵਾਲਾ ਤਾਂ ਇਹ ਆ ਵੀ ਵੀ ਆਪਣੇ ਵੱਲੋਂ ਜ਼ੋਰ ਮਾਰ ਰਹੇ ਆ, ਤੇ ਜਿਵੇਂ ਵੀ ਚਲੋ ਨੌ ਬਾਈ ਉਹਨਾਂ ਦੇ ਅੰਮ੍ਰਿਤਪਾਲ ਹੋ ਗਿਆ, ਬਾਰ-ਬਾਰ ਹਨਾ ਆਪਾਂ ਲੈ ਰਹੇ ਆ, ਰਮਨਪ੍ਰੀਤ ਹੋ ਗਿਆ ਬਾਈ, ਅੰਮ੍ਰਿਤਪਾਲ ਹੋ ਗਿਆ, ਘੁੱਦਾ ਵੀਰਾ, ਤੇ ਆਪਣਾ ਦੇਵ ਬਾਈ ਹੋ ਗਿਆ, ਸਿਕੰਦਰ ਵੀਰਾ ਹੋ ਗਿਆ, ਰੇਸ਼ਮ ਹੋ ਗਿਆ ਵੀਰਾ, ਤੇ ਘਣੀ ਵਾਲਾ ਵੀਰਾ ਹੋ ਗਿਆ ਹਨਾ।
ਹਾਂਜੀ ਹਾਂਜੀ ਹਾਂ, ਠੀਕ ਹੈ, ਠੀਕ ਹੈ ਵੀਰੇ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂ। ਸਿਕੰਦਰ ਵੀਰ, ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਜਣੀ ਕਿਸੇ ਹੈ ਹਾਂ ਨਿਰਮਲ, ਹਾਂ ਜੀ ਹਾਂ।
ਨਿਰਮਲ ਨਿਰਮਲ ਬਾਈ ਜੀ ਆਪਣੇ, ਨਿਰਮਲ ਬਾਈ ਜੀ ਹੋ ਗਏ ਆਪਣੇ, ਹਾਂ ਉਹ ਬਾਈ, ਹਾਂਜੀ।
ਤੇ ਇਹ ਜਣੀ ਹੁਣ ਕਿਸੇ ਇੰਟਰੋਡਕਸ਼ਨ ਦੀ ਵੈਸੇ ਨਾ ਲੋੜ ਤਾਂ ਹੈ ਨਹੀਂ, ਦੁਨੀਆ ਜਾਣਦੀ ਆ।
ਸਹੀ ਗੱਲ ਆ ਵੀਰੇ, ਹਾਂਜੀ ਹਾਂ।
ਤੇ ਉਹਨਾਂ ਨੂੰ ਦੇਖੋ ਦੇਖ ਅਸੀਂ ਚੱਲੇ ਸੀਗੇ, ਤੇ ਕੱਲ੍ਹ ਨੂੰ ਅਸੀਂ ਇੱਕ ਨਵਾਂ ਮਤਲਬ ਅਸੀਂ ਆਪਣਾ ਜਿਹੜਾ ਸਾਡਾ ਆਪਣਾ ਚੈਨਲ ਆ, ਕੱਲ੍ਹ ਨੂੰ ਅਸੀਂ ਉਹਤੇ ਵੀ ਪਾਵਾਂਗੇ।
ਸਹੀ ਹੈ ਵੀਰੇ।
ਕੱਲ੍ਹ ਨੂੰ ਜਾ ਰਹੇ ਅਸੀਂ ਬਾਈ ਪਿੰਕੇ ਕੋਲੇ।
ਠੀਕ ਆ ਵੀਰੇ। ਠੀਕ ਆ ਵੀਰੇ।
ਤੇ ਚਲੋ ਪ੍ਰਮਾਤਮਾ ਸੁੱਖ ਰੱਖੇ ਤੇ ਆਉਣ ਵਾਲੇ ਟਾਈਮ 'ਚ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਵੇਂ ਛੋਟੇ ਬੱਚੇ ਤੇ ਜਿਵੇਂ ਸਾਡੀ ਉਮਰ ਦੇ ਹੋ ਗਏ, ਵੀ ਇੱਕ ਰੈਲੀ ਅਰੇਂਜ ਕਰਾਂਗੇ, ਬਾਈ ਉਹਨਾਂ ਨੂੰ ਸਾਰਿਆਂ ਨੂੰ ਬੁਲਾਵਾਂਗੇ, ਤੁਹਾਡੇ ਵੀ ਦਰਸ਼ਨ ਮੇਲੇ ਕਰਾਵਾਂਗੇ ਸਾਰਿਆਂ ਨੂੰ ਤੇ ਕਰਾਂਗੇ।
ਹਾਂਜੀ ਹਾਂਜੀ। ਠੀਕ ਠੀਕ ਹੈ ਵੀਰੇ।
ਤੇ ਜਿੰਨੇ ਕੁ ਆਪਣੇ ਵੱਲੋਂ ਹੈਗੇ ਆ ਵੀ ਜਿਵੇਂ ਨਸ਼ਾ ਵਗੈਰਾ ਚੱਲਦਾ ਨਾ, ਐਂਟੀ ਡਰੱਗ ਜਿਹੜੀ ਰੈਲੀਆਂ ਚੱਲਦੀਆਂ ਨੇ, ਤੇ ਪਿੰਕਾ ਬਾਈ ਬੁਲਾਵਾਂਗੇ ਹਨਾ।
ਹਾਂਜੀ ਹਾਂਜੀ।
ਸਾਰੇ ਪਲੇਟਫਾਰਮ ਤੇ ਇੱਕ ਤੇ ਤੁਹਾਨੂੰ ਸਾਰੇ ਬੰਦਿਆਂ ਦੇ ਵਾਹਿਗੁਰੂ ਨੇ ਚਾਹਿਆ ਤਾਂ ਦਰਸ਼ਨ ਮੇਲੇ ਕਰਾਵਾਂਗੇ, ਤੇ ਜਿੰਨਾ ਕੁ ਆਪਣੇ ਵੱਲੋਂ ਪੋਜ਼ਿਟਿਵ ਹੋ ਸਕੇ ਅਸੀਂ ਉਹ ਚੀਜ਼ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਰਾਂਗੇ ਵੀ।
ਠੀਕ ਆ ਬਾਈ।
ਹਾਂਜੀ
ਤੇ ਆਪਣੇ ਵੀਰੇ ਜਿੱਦਾਂ ਸਾਰੇ ਸਾਈਕਲਿੰਗ ਵਾਲੇ ਆ ਨਾ, ਮੇਰਾ ਤਾਂ ਇਹੀ ਮੈਸੇਜ ਹੁੰਦਾ ਅਗਲੇ ਨੂੰ ਵੀ ਆਪਾਂ ਆਪਦੇ ਆਪ ਤੇ ਨਿਰਭਰ ਨਾ ਰਹੀਏ ਯਾਰ।
ਹਾਂਜੀ ਹਾਂਜੀ
ਵੀ ਜੇ ਆਪਾਂ ਕਹਿ ਦਈਏ ਨਾ ਵੀ ਆਪਾਂ ਆਪ ਸਾਈਕਲ ਚਲਾਉਣੇ ਆ, ਵੀ ਬਸ ਇੱਥੇ ਕੁ ਤੱਕ ਰਹੀਏ, ਉਹ ਚੀਜ਼ ਨਾ ਰੱਖੀਏ।
ਹਾਂ, ਜਿੰਨਾ ਕੁ ਆਪਣੇ ਵੱਲੋਂ ਕਹਿ ਸਕਦੇ ਹਾਂ। ਹਾਂਜੀ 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 ਨਹੀਂ ਨਹੀਂ ਉਹ ਨਹੀਂ ਵੀਰੇ, ਉਹ ਨਹੀਂ।
ਹਾਂ।
ਜਿਵੇਂ ਹੁਣ ਯਾਰ ਆਹ ਮੁੰਡਾ ਸਾਡਾ, ਇਹ ਸਵੇਰੇ ਜਾਂਦਾ ਸ਼ਾਮ ਨੂੰ, ਤੁਹਾਨੂੰ ਪਤਾ ਹੀ ਆ ਜੌਬ ਕਿੰਨੀ ਹਾਰਡ ਆ ਹਨਾ I T ਦੀ, ਤੇ ਇਹ ਸ਼ਾਮੀ ਮੁੜਦਾ ਹਨੇਰੇ ਹੋਏ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਚਲੋ ਇਹਦੇ ਕੋਲ ਵਿਚਾਰੇ ਕੋਲ ਸੰਡੇ ਹੁੰਦਾ ਫਰੀ, ਬਹਾਨੇ ਨਾਲ ਆਊਟਿੰਗ ਹੋਏਗੀ, ਠੀਕ ਆ, ਤੇ ਬਾਕੀ ਸਰੀਰ ਫਿੱਟ ਰਹਿੰਦਾ।
ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ।
ਚਲੋ ਬਾਕੀ ਜਿਹੜੀ ਡੇਲੀ ਕਸਰਤ ਕਰਦੇ ਆ ਉਹ ਵੱਖਰੀ ਗੱਲ ਆ। ਵੀ ਇੱਕ ਚੀਜ਼ ਵੀ ਚਲੋ ਆਪਣਾ ਜਿੱਥੇ ਆਪਾਂ ਜਿਹੜੇ ਆਪਾਂ ਖਿੱਤੇ 'ਚ ਰਹਿੰਦੇ ਆ ਯਾਰ, ਬਹੁਤ ਬੜਾ ਇਹ, ਚਲੋ ਨਕਸ਼ੇ ਤੇ ਆਪਾਂ ਇੱਕ ਛੋਟੇ ਜਿਹੇ ਏਰੀਏ 'ਚ ਬੈਠੇ ਆ ਯਾਰ, ਐਕਸਪਲੋਰ ਕਰਨ ਨੂੰ ਪੰਜਾਬ ਦੇ ਵਿੱਚ ਬਹੁਤ ਕੁਛ ਆ, ਪਿੰਡ ਬਹੁਤ ਸੋਹਣੇ ਨੇ ਆਪਣੇ ਹਨਾ, ਕੱਚੇ ਰਸਤੇ, ਨਹਿਰਾਂ, ਸੂਏ ਨੇ ਹਨਾ।
ਹਾਂਜੀ ਹਾਂ। ਠੀਕ ਆ ਵੀਰੇ। ਸਹੀ ਗੱਲ ਆ, ਸਹੀ ਆ ਬਾਈ, ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀ ਆਪਾਂ ਚਲੋ ਹਰ ਇੱਕ ਐਤਵਾਰ ਸਾਡੇ ਵੱਲੋਂ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਛੋਟੀ ਜਿਹੀ ਵੀ ਨਾਲ ਦੇ ਵਿੱਚ ਤਾਂ ਆਪ ਨੂੰ ਵੀ ਤੇ ਨਾਲ ਦੇ ਯਾਰਾਂ ਮਿੱਤਰਾਂ ਨੂੰ ਵੀ ਕੁਛ ਨਾ ਕੁਛ ਨਵਾਂ ਦੇਖੀਏ, ਨਵਾਂ ਐਕਸਪਲੋਰ ਕਰੀਏ, ਨਵਾਂ ਸਿੱਖੀਏ, ਕਿਉਂਕਿ ਹਰ ਪਿੰਡ 'ਚ ਨਵਾਂ ਬੰਦਾ ਮਿਲਦਾ, ਹਰ ਇੱਕ ਦਾ ਆਪਣਾ ਤਜਰਬਾ, ਅਗਲਾ ਸਾਨੂੰ ਚੰਗੀ ਮਾੜੀ ਗੱਲ ਦੱਸਦਾ, ਆਪਣੇ ਤਜਰਬੇ ਦੱਸਦਾ, ਕੁਛ ਸਿੱਖਦੇ ਆ ਯਾਰ ਡੇਲੀ ਨਾ ਡੇਲੀ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂ। ਸਹੀ ਆ, ਸਹੀ। ਹਾਂਜੀ ਹਾਂਜੀ। ਹਾਂਜੀ ਹਾਂ, ਹਾਂਜੀ ਹਾਂਜੀ ਵੀਰੇ।
ਹੋਰ ਅੱਜ ਦੇ ਟਾਈਮ 'ਚ ਹੋਰ ਯਾਰ ਕੀ ਚਾਹੀਦਾ।
ਸਹੀ ਆ ਵੀਰੇ, ਹਾਂਜੀ ਹਾਂਜੀ।
ਬਹੁਤ ਵਧੀਆ ਯਾਰ, ਜਾਣੀ ਸਾਈਕਲਿੰਗ ਸਾਨੂੰ ਬਹੁਤ ਵਧੀਆ ਲੱਗੀ
ਹਾਂਜੀ ਹਾਂ। ਠੀਕ ਆ ਵੀਰੇ। ਤੇ ਤੁਸੀਂ ਵੀਰੇ ਪਹਿਲਾਂ ਜਿਵੇਂ ਆਪਣੇ ਕੋਲ ਉੱਥੇ ਪਿੰਡ ਆਏ ਸੀ ਤੇ ਹੁਣ ਆਪਾਂ ਡਾਇਰੈਕਟ ਇੱਧਰ ਬੁਲਾ ਲੈਂਦੇ ਹਾਂ ਤੁਹਾਨੂੰ, ਇਹਦੇ ਬਾਰੇ ਵੀ ਦੱਸੋ ਮਾੜਾ ਜਿਹਾ।
ਵੀਰੇ। ਉਹ ਪਿੰਡ ਸਾਨੂੰ ਥੋੜ੍ਹਾ ਦੂਰ ਪੈਂਦਾ ਸੀਗਾ ਹਨਾ, ਤੇ ਬਾਕੀ ਹੁਣ ਲੁਧਿਆਣੇ ਆ, ਤੇ ਚਲੋ ਤੁਹਾਨੂੰ ਵੀ ਨੇੜੇ ਆ, ਸਾਨੂੰ ਵੀ ਆ, ਦੋਨਾਂ ਘਰਾਂ ਨੇੜੇ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਕੁਛ ਸਾਨੂੰ ਚੀਜ਼ਾਂ ਨਵੀਆਂ ਮਿਲਣ ਲੱਗ ਗਈਆਂ, ਕੁਛ ਸਾਨੂੰ ਥੋੜ੍ਹਾ ਜਿਹਾ ਆਪਸ਼ਨ ਦਾ ਪਤਾ ਲੱਗਣ ਲੱਗਾ, ਤੁਸੀਂ ਵੀ ਥੋਤੋਂ ਸਿੱਖਣ ਨੂੰ ਮਿਲ ਗਿਆ, ਆਨਲਾਈਨ ਮਿਲ ਜਾਂਦਾ, ਤੇ ਰਲ ਮਿਲ ਕੇ ਸਾਨੂੰ ਚੀਜ਼ਾਂ ਜਿਵੇਂ ਹੁਣ ਆਹ ਨਵਾਂ ਮਾਡਲ ਆਇਆ ਸੀਗਾ ਹਨਾ, ਤੇ ਇਹ ਚਲੋ ਟਰਾਈ ਕਰ ਰਹੇ ਆ, ਦੇਖਦੇ ਆ ਵੀ ਇਹਦਾ ਕੀ ਰਿਜ਼ਲਟ ਆਉਂਦਾ ਹਨਾ, ਉਹ ਵੀ ਆਪਾਂ ਸ਼ੇਅਰ ਕਰਾਂਗੇ।
ਠੀਕ ਆ ਵੀਰੇ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਬਾਈ। ਹਾਂਜੀ ਹਾਂਜੀ ਵੀਰੇ। ਤੇ ਹਾਂਜੀ ਹਾਂਜੀ ਵੀਰੇ, ਠੀਕ ਆ ਬਾਈ, ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਰਿਵਿਊ ਦਿਓ ਬਾਈ ਇਹਨਾਂ ਦਾ।
ਹਾਂਜੀ ਹਾਂ, ਜ਼ਰੂਰ।
ਤੇ ਵੀਰ ਉਹਨਾਂ ਨੂੰ ਸਾਈਕਲ ਦਿੱਤੇ ਆ Firefox ਦੇ, ਇੱਕ ਤਾਂ ਹੈਗਾ ਚੇਂਜਰ ਮਾਡਲ, ਇਹ ਹੈਗਾ ਨੌਂ ਤਿੰਨ, ਤੇ ਹਾਈਡ੍ਰੋਲਿਕ ਬ੍ਰੇਕਾਂ ਆ ਗਈਆਂ ਇਹਦੀਆਂ, ਤੇ ਉਨੱਤੀ ਦੇ ਵਿੱਚ ਇਹਦਾ ਵੀਲ ਸਾਈਜ਼ ਆ ਗਿਆ, ਤੇ ਕੈਂਡਾ ਦੇ ਟਾਇਰ ਲੱਗੇ ਹੋਏ ਆ, ਡਬਲ ਡਿਸਕ ਬ੍ਰੇਕ ਹੋ ਗਏ, ਤੇ ਸਸਪੈਂਸ਼ਨ ਸ਼ੌਕਰ ਆ ਗਿਆ। ਤੇ ਵੀਰ ਨੂੰ ਇਹਨੂੰ ਦਿੱਤਾ ਹੈਗਾ ਆਪਣੇ Firefox ਦਾ ਹੀ ਮਾਡਲ ਆ, ਇਹ ਅੱਠ ਤਿੰਨ ਦੇ ਵਿੱਚ ਆ, ਇਹ ਵੀ ਡਬਲ ਡਿਸਕ ਬ੍ਰੇਕ ਆ ਗਏ, ਉਨੱਤੀ ਵੀਲ ਇਹਦਾ ਹੀ ਆ, ਤੇ ਕੈਂਡਾ ਦੇ ਵੀ ਟਾਇਰ ਇਹਦੇ ਲੱਗੇ ਹੋਏ ਆ, ਤੇ ਇਹ ਵੀ ਸਸਪੈਂਸ਼ਨ ਲੌਕ ਆ। ਤੇ ਬਹੁਤ ਸੋਹਣੇ ਸਾਈਕਲ ਆ ਦੋਨੇ, ਲਾਈਟ weight aluminium ਦੇ ਵਿੱਚ। ਤੇ ਬਾਈ ਬਾਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਨਾ ਨਾ, ਕੋਈ ਚੱਕਰ ਨਹੀਂ ਵੀਰੇ।
ਤੇ ਹੋਰ ਬਾਈ ਕੀ ਕਹਿਣਾ ਚਾਹੋਗੇ ਫਿਰ ਨਵੀਂ ਪਨੀਰੀ ਨੂੰ?
ਨਵੀਂ ਪਨੀਰੀ ਨੂੰ ਤਾਂ ਵੀਰੇ ਇਹੀ ਆ ਵੀ ਵੀ ਅੱਜ ਦੇ ਟਾਈਮ ਦੀ ਲੋੜ ਆ ਹਨਾ, ਵੀ ਯਾਰ ਤੇ ਹਰ ਇੱਕ ਮਾਂ-ਬਾਪ ਨੂੰ ਵੀ ਚਾਹੀਦਾ ਵੀ ਯਾਰ ਜਵਾਕਾਂ ਨੂੰ ਪੜ੍ਹਾਈ ਵੀ ਜ਼ਰੂਰੀ ਆ, ਉਹ ਵੀ ਕਰਵਾਓ ਯਾਰ, ਗਰਾਊਂਡ ਨਾਲ ਜੋੜੋ ਬੱਚਿਆਂ ਨੂੰ, ਕਿਉਂਕਿ ਹੁਣ ਆਪਣੇ ਪਿੰਡਾਂ ਦੇ ਵਿੱਚ ਗਰਾਊਂਡ ਚਲੋ ਕਿਤੇ ਨਹੀਂ ਵੀ ਹੈਗੇ, ਕਿਤੇ ਗਰਾਊਂਡ ਹੈਗਾ, ਗਰਾਊਂਡ ਖਾਲੀ ਪਏ ਨੇ, ਠੀਕ ਆ।
ਹਾਂਜੀ ਹਾਂ, ਸਹੀ ਆ ਬਾਈ। ਹਾਂਜੀ ਠੀਕ ਆ ਵੀਰੇ।
ਪੇਰੈਂਟਸ ਨੂੰ ਅੱਜ ਕੱਲ੍ਹ ਕੋਸ਼ਿਸ਼ ਕਰੋ ਵੀ ਯਾਰ ਆਪ ਬੱਚਿਆਂ ਦੇ ਨਾਲ ਜਾਓ, ਟਾਈਮ ਚੋਂ ਟਾਈਮ ਕੱਢ ਲਓ ਹਨਾ, ਵੀ ਚਲੋ ਠੀਕ ਆ, ਜੇ ਕਿਸੇ ਦੀ ਜੋਬ ਆ ਹੋ ਜਾਂ ਅਗਲਾ ਟਾਈਮ ਐਡਜਸਟਮੈਂਟ ਕਰ ਲੈਂਦਾ ਯਾਰ, ਬੱਚਿਆਂ ਨੂੰ ਇੱਧਰ ਲੈ ਕੇ ਆਓ ਵੀ ਕਿਉਂਕਿ ਫੋਨ ਯਾਰ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ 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 ਵੱਡੀ ਗੱਲ ਆ ਬਾਈ, ਫੋਨ ਚੋਂ ਕੱਢੋ ਉਹਨਾਂ ਨੂੰ। ਹਾਂ ਹਾਂਜੀ ਹਾਂ, ਸਹੀ ਗੱਲ ਆ ਜੀ।
ਹਾਂ, ਫੋਨ ਬਹੁਤ ਜ਼ਿਆਦਾ ਹੋ ਗਿਆ, ਟੈਲੀਵਿਜ਼ਨ ਬਹੁਤ ਜ਼ਿਆਦਾ ਹੋ ਗਿਆ, ਹੋਰ ਪੁੱਠੇ ਸਿੱਧੇ ਕੰਮ ਬਹੁਤ ਜ਼ਿਆਦਾ ਹੋ ਗਏ, ਵੀ ਉਹਨਾਂ ਚੀਜ਼ਾਂ ਯਾਰ ਬੱਚਿਆਂ ਨੂੰ ਕੱਢੋ, ਇਹਨਾਂ ਚੀਜ਼ਾਂ ਵੱਲ ਲਾਓ।
ਹਾਂਜੀ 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 ਸਹੀ ਗੱਲ ਆ ਜੀ।
ਹਾਂ, ਇਹ ਬਹੁਤ ਸਸਤਾ ਤੇ ਟਿਕਾਊ ਸਾਧਨ ਹੈ।
ਸਹੀ ਆ, ਸਹੀ ਆ ਵੀਰੇ।
ਹਾਂ,
ਮੇਰੇ ਹਿਸਾਬ ਨਾਲ ਵੀਰੇ ਜਿੱਦਾਂ ਆਹ ਪੈਕ ਜੇ ਸਸਤੇ ਹੋਏ ਨੇ, ਉਦੋਂ ਤਾਂ ਜ਼ਿਆਦਾ ਹੀ ਕੰਮ ਖਰਾਬ ਹੋਇਆ ਪਿਆ ਨਾ।
ਬਾਹਲਾ ਜ਼ਿਆਦਾ ਯਾਰ, ਇੱਕ ਆਹ ਨਵਾਂ ਕੰਮ ਹੋ ਗਿਆ ਕਰੋਨਾ ਦੇ ਵਿੱਚ ਯਾਰ, ਆਨਲਾਈਨ ਕਲਾਸਾਂ ਦਾ, ਆ ਸਕੂਲ ਵੀ ਚੱਲ ਪਏ, ਕੋਈ ਛੁੱਟੀ ਪਾਉਣੀ ਆ ਉਹ ਵੀ ਫੋਨ ਤੇ, ਕੋਈ ਬੱਚਿਆਂ ਨੂੰ ਕੰਮ ਪਾਉਣਾ ਉਹ ਵੀ ਫੋਨ ਤੇ, ਬਾਹਲਾ ਜ਼ਿਆਦਾ ਹੋ ਗਿਆ ਯਾਰ।
ਹਾਂਜੀ ਹਾਂ ਹਾਂਜੀ ਹਾਂ, ਸਹੀ ਗੱਲ ਆ ਵੀਰੇ। ਹਾਂਜੀ ਹਾਂ, ਸਹੀ ਆ, ਸਹੀ ਆ। ਹਾਂਜੀ ਹਾਂ, ਸਹੀ ਆ, ਸਹੀ ਆ ਵੀਰੇ।
ਚਲੋ ਸਮੇਂ ਦੀ ਮੰਗ ਆ, ਜ਼ਰੂਰੀ ਆ ਸਮੇਂ ਨਾਲ ਚੇਂਜ ਹੋਣਾ, ਪਰ ਇਹ ਨਹੀਂ ਹੈ ਵੀ ਸਮੇਂ ਦੇ ਗੁਲਾਮ ਹੋ ਜਾਈਏ, ਮਾਂ ਜਵਾਕ ਰੋਂਦਾ ਉਹਨੂੰ ਫੋਨ ਦੇ ਦਿਓ।
ਹਾਂਜੀ ਹਾਂ ਹਾਂਜੀ ਹਾਂ, ਠੀਕ ਆ ਬਾਈ। ਹਾਂਜੀ ਹਾਂ ਵੀਰੇ, ਠੀਕ ਆ, ਠੀਕ ਆ ਵੀਰੇ।
ਹਾਂਜੀ,
ਤੇ ਇੰਜੀਨੀਅਰ ਸਾਹਿਬ ਤੁਸੀਂ ਮਾੜਾ ਜਿਹਾ ਇੱਕ ਦੋ ਸ਼ਬਦ।
ਚੰਗੀ ਗੱਲ ਤਾਂ ਜੀ ਇਹੀ ਹੈ ਵੀ ਮੇਰੀ ਸਿਟਿੰਗ ਜੌਬ ਸੀ, ਵੀ ਉਹਦਾ ਸਿਹਤ 'ਤੇ ਅਸਰ ਹੋਣ ਲੱਗ ਗਿਆ ਤਾ।
ਹਾਂਜੀ ਵੀਰੇ। ਹਾਂਜੀ ਹਾਂ ਵੀਰੇ, ਠੀਕ ਆ ਵੀਰੇ।
ਵੀ ਇਹਨਾਂ ਨੂੰ ਦੇਖਦੇ ਹਾਂ, ਇੱਕ ਤਾਂ ਵੀ ਸਿਹਤ ਦਾ ਬੜਾ ਫਾਇਦਾ ਹੋਣਾ ਅਤੇ ਦੂਜੀ ਗੱਲ ਵੀ ਸਾਰਾ ਦਿਨ ਕੰਮ ਕਰਦੇ ਹਾਂ, ਦਿਮਾਗ ਫਰਸਟਰੇਟ ਹੁੰਦਾ।
ਹਾਂਜੀ ਹਾਂਜੀ ਵੀਰੇ, ਸਹੀ ਆ ਬਾਈ। ਹਾਂਜੀ
ਵੀ ਦੂਜੇ ਸ਼ਹਿਰ 'ਚ ਜਾਂਦੇ, ਉੱਥੇ ਉਨਾ ਖੁੱਲ੍ਹ ਕੇ ਹੱਸ ਨਹੀਂ ਹੁੰਦਾ, ਗੱਲਬਾਤ ਨਹੀਂ ਹੁੰਦੀ।
ਹਾਂਜੀ ਹਾਂਜੀ ਵੀਰੇ।
ਵੀ ਦੁਬਾਰਾ ਤੋਂ ਆਪਣੇ ਪਿੰਡ ਦੇ ਦੋਸਤਾਂ ਨਾਲ, ਜਿੱਥੇ ਜੰਮੇ ਪਲੇ ਆ, ਵੀ ਉਹਨਾਂ ਨਾਲ ਦੁਬਾਰਾ ਖੁੱਲ੍ਹ ਕੇ ਜ਼ਿੰਦਗੀ ਜੀਣ ਦਾ ਮੌਕਾ ਮਿਲ।
ਹਾਂਜੀ ਹਾਂਜੀ ਵੀਰੇ। ਨਹੀਂ ਬਾਈ, ਬਹੁਤ ਵਧੀਆ, ਚੰਗੀ ਸੋਚ ਆ ਬਾਈ ਤੁਹਾਡੀ। ਹਾਂਜੀ ਹਾਂਜੀ, ਠੀਕ ਆ ਵੀਰੇ। ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਬਾਈ।
ਕੋਈ ਚੱਕਰ ਨਹੀਂ ਵੀਰੇ।
ਤੇ ਤੁਸੀਂ ਆਹ ਦੋ ਸਾਈਕਲਾਂ ਸਣੇ ਸੱਤ ਸਾਈਕਲ ਹੋ ਗਏ ਆਪਣੇ ਪੂਰੇ, ਹਨਾ ਜੀ?
ਹਾਂਜੀ, ਆਪਣੇ ਕੋਲ ਸੱਤ ਹੋ ਗਏ। ਹਾਂ,
ਤੇ ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।
ਕੋਈ ਗੱਲ ਨਹੀਂ ਵੀਰੇ, ਧੰਨਵਾਦ ਤੁਹਾਡਾ।
ਪਿੰਡ ਨਹੀਂ ਬਾਈ, ਪਿੰਡ ਜਟਾਣਾ ਤੇ ਜ਼ਿਲ੍ਹਾ
ਹਾਂ
ਦੋਨਾਂ ਧਿਰਾਂ ਦਾ।
ਫਤਿਹਗੜ੍ਹ ਸਾਹਿਬ ਬਾਈ। ਬਹੁਤ ਬਹੁਤ ਸ਼ੁਕਰੀਆ ਬਾਈ, ਅੱਗੇ ਜ਼ਰੂਰ ਸ਼ੇਅਰ ਕਰਿਓ ਨਾ ਵੀਰੇ।
ਹਾਂਜੀ, ਚਾਹੇ ਓਕੇ ਵੀਰੇ।
ਤੇ ਧੰਨਵਾਦ।